ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਰਦੇ ਰੀਤ ਮਗਾ
ਸਾਡੀ ਟਰਾਲੀ ਦੀਆਂ ਬਾਈ, ਇਹ ਬਿੱਡ ਦੀਆਂ ਪੱਤੀਆਂ ਨੇ ਇਹ।
ਜਾਲੀ ਵਾਲਾ ਬੈੱਡ ਇਹ ਟਰਾਲੀ ਦਾ, ਤੂੜੀ ਵਾਲਾ।
ਜਾਲੀ ਵਾਲਾ ਉੱਤੇ ਤੋੜ ਕੇ
ਸਪੀਕਰ ਕਹੇ ਉਹਨੇ, ਸਪੀਕਰ ਕਰਾਓ ਬੰਦ ਬਈ।
ਚਲਾਉਣ ਦਾ ਚਲਾਉਣਾ ਬਾਈ, ਇਹਦਾ ਬਹੁਤ ਕੁਝ ਕੱਢਣਾ। ਸ਼ੁਰੂਆਤ ਉਸ ਬਾਬੇ ਦਾ ਨਾਮ ਲੈ ਕੇ ਸ਼ੁਰੂ ਕੀਤਾ, ਬਹੁਤ ਕੁਝ ਨਿਕਲੂਗਾ। ਚਲੋ ਜੀ,
ਇੱਧਰ ਕਰ ਲਓ ਚੱਕ ਕੇ।
ਆ ਜਾ। ਤਾਂ ਸਾਥੀਓ, ਨਾਭੇ ਨਗਰ ਕੌਂਸਲ ਦੇ ਦਫ਼ਤਰ ਪੰਕਜ ਪੱਪੂ ਵੱਲੋਂ ਜਿਹੜੀਆਂ ਟਰਾਲੀਆਂ ਚੋਰੀ ਕੀਤੀਆਂ ਸੀ, ਉਹਨਾਂ ਦਾ ਸਮਾਨ ਜਦੋਂ ਪਿਛਲੀਆਂ ਟਰਾਲੀਆਂ ਫੜੀਆਂ ਤਾਂ ਬਚਦਾ ਸਮਾਨ ਨਗਰ ਕੌਂਸਲ ਦਫ਼ਤਰ 'ਚ ਆਪਾਂ ਖੜੇ ਆ ਇਸ ਟਾਈਮ, ਤਾਂ ਇਹ ਨਗਰ ਕੌਂਸਲ ਦਫ਼ਤਰ ਦੇ ਵਿੱਚ ਜਿਹੜਾ ਦੱਬਿਆ ਗਿਆ। ਤਾਂ ਇਸ ਸਮੇਂ ਇਹ ਨਗਰ ਕੌਂਸਲ ਦਫ਼ਤਰ ਜਿਹੜਾ ਕੋਠੀ ਇਹ ਹੈ ਸ਼ਾਇਦ ਇਹ ਆ ਸਾਥੀਓ, ਲਾਲ ਬਿਲਡਿੰਗ ਹੈ ਨਗਰ ਕੌਂਸਲ ਨਾਭਾ। ਤਾਂ ਇਹ ਸਾਰੀ ਸਰਕਾਰੀ ਜਗ੍ਹਾ ਹੈ ਜਿੱਥੇ ਕਿ ਰਾਤ ਤੋਂ ਹੀ ਮੋਰਚਾ ਲਾ ਕੇ ਨਾਭਾ ਟੀਮ ਨੇ, ਸਾਡੀ Bku ਏਕਤਾ ਅਜ਼ਾਦ ਜਥੇਬੰਦੀ ਨੇ ਜਿਹੜਾ ਇਹ ਪ੍ਰਸ਼ਾਸਨ ਤੋਂ ਮੋਰਚਾ ਲਾ ਕੇ, ਕਿਉਂਕਿ ਪੱਟਿਆ ਨਹੀਂ ਜਾ ਰਿਹਾ ਸੀ, ਪੱਟ ਨਹੀਂ ਰਹੇ ਸੀ, ਭਰੋਸੇਯੋਗ ਸੂਤਰਾਂ ਤੋਂ ਜਾਣਕਾਰੀ ਮਿਲੀ ਸੀ। ਤਾਂ ਇੱਥੇ ਜਿਹੜਾ ਸਮਾਨ ਹੈ ਉਹ ਬੈੱਡ ਦੀ ਇੱਕ ਪੱਤੀ ਜਿਹੜੀ ਹੈ ਉਹ ਮਿਲ ਚੁੱਕੀ ਹੈ। ਤੇ ਅੱਗੇ ਦੇਖਦੇ ਹਾਂ ਕੀ ਕੀ ਸਮਾਨ ਜਿਹੜਾ ਕਿਸਾਨਾਂ ਦਾ ਇਹਨਾਂ ਨੇ ਸ਼ੰਭੂ ਮੋਰਚੇ ਚੋਂ ਚੋਰੀ ਕੀਤਾ, ਜਿਹੜਾ ਇੱਥੇ ਦੱਬਿਆ ਹੋਇਆ ਲਿਆ ਕੇ।
ਪ੍ਰਧਾਨ ਜੀ, ਪੱਤੀ ਸਾਈਡ ਤੇ ਕਰਾ ਦਿਓ ਜੀ।
ਪੱਤੀ ਜਗਾ ਦੇਣੇ ਆ, ਦੱਬੂਗੀ ਉਹ। ਮਨਦੀਪ ਬਾਈ, ਪ੍ਰਧਾਨ ਚੱਕੀ ਪੱਤੀ ਉਹ।
ਪੱਤੀ ਪਰੇ ਚੱਕ ਲਓ।
ਉਹ ਚੱਕ ਰਹੇ ਨੇ, ਗਿਆ ਗਿਆ।
ਸਾਫ ਥਾਂ ਤੇ ਰੱਖ ਲਓ।
ਹਾਂਜੀ,
ਇਹ ਦਬ ਜੂਗੀ ਵਿੱਚ।
ਮਿੱਟੀ ਵੀ ਪਰੇ ਕਰਾਓ ਮਾੜੀ ਜੀ।
ਪ੍ਰਧਾਨ ਸਾਹਿਬ ਤੋਂ ਸਾਥੀਓ ਜਿਹੜੀ ਪੱਤੀ ਮਿਲੀ ਹੈ ਇੱਕ ਉੱਪਰ ਦੀ, ਬਾਕੀ ਸਮਾਨ ਡੂੰਘਾ ਨੱਪਿਆ ਹੋਇਆ ਹੈ। ਜਿਸ ਪੱਤੀ ਨੂੰ ਸਾਡੇ ਪ੍ਰਧਾਨ ਉਹ ਕਿਹਾ ਜੀ ਉਹਨਾਂ ਨੇ ਦਬ ਰਹੀ ਹੈ ਨੀਚੇ। ਨਹੀਂ, ਉਹ ਕਹਿੰਦੇ ਨੀਚੇ ਦਬੂ ਜੀ ਮਿੱਟੀ ਦੇ। ਉਹਦਾ ਪ੍ਰਸ਼ਾਸਨ ਨੇ ਕਹਿ ਕੇ ਚੁਕਵਾਈ ਹੈ ਜੀ, ਦਬ ਰਹੀ ਹੈ ਨੀਚੇ। ਪ੍ਰਧਾਨ ਜੀ, ਕੀ ਮਿਲਿਆ ਇੱਥੋਂ ਹੁਣ?
ਇਹ ਟਰਾਲੀ ਦੇ ਪਿੱਛੇ ਲੱਗਣ ਵਾਲੀ ਜਿਹੜੀ ਆਪਾਂ ਉੱਪਰ ਪੈਰ ਧਰ ਕੇ ਚੜ੍ਹਦੇ ਹੁੰਦੇ ਆ ਜੀ, ਉਹ ਪੱਤੀ ਨਿਕਲੀ ਹਾਂ, ਜਿਹੜੀ ਪਿੱਛੇ ਆਪਣਾ ਚੌਕਟਾ ਬਣਿਆ ਹੋਇਆ ਚੜ੍ਹਨ ਵਾਸਤੇ, ਉਹ ਪੱਤੀ ਹੈ।
ਜਿਹੜੀ ਪਿੱਛੇ ਹੁੰਦੀ ਹੈ। ਹਾਂ ਓਕੇ, ਤਾਂ ਹੋਰ ਕੀ ਉਮੀਦ ਹੈ ਇੱਥੋਂ ਸਮਾਨ ਹੋਰ ਨਿਕਲੂ?
ਦੇਖੋ ਜੀ, ਉਹ ਨਿਕਲਣ ਲੱਗ ਰਿਹਾ ਸਾਹਮਣੇ, ਅਜੇ ਤਾਂ ਕੋਈ ਪਿਆ ਹੋਇਆ।
ਹਾਂ ਤਾਂ ਸਾਥੀਓ ਸਮਾਨ ਹੋਰ ਵੀ ਜਿਹੜਾ ਉਹ ਬਰਾਮਦ ਹੋਇਆ। ਇਹ ਐਂਗਲ ਆ ਜਿਹੜੇ ਨੱਪੇ ਹੋਏ ਸਾਡੇ ਜਥੇਬੰਦੀ ਦੇ ਸਾਥੀ Bku ਏਕਤਾ ਅਜ਼ਾਦ ਤੋਂ ਜਗਮੇਲ ਸਿੰਘ ਜੀ ਬੰਮਣਾ, ਸਾਡੇ ਪ੍ਰਧਾਨ ਸਾਹਿਬ, ਜਿਹੜੇ ਸਮਾਨ ਟਰਾਲੀਆਂ ਦਾ ਹੁਣ ਇਕੱਠਾ ਕਰ ਰਹੇ ਨੇ। ਸਾਥੀਓ, ਇਹ ਨੀਲੇ ਰੰਗ ਦੀ ਟਰਾਲੀ ਹੈ ਇਹ, ਤੇ ਇਹ ਨੀਚੇ ਵਾਲੇ ਐਂਗਲ ਜਿਹੜੇ ਨੇ ਹੋਰ ਸਮਾਨ ਬਰਾਮਦ ਹੋਇਆ ਹੈ। ਤਾਂ ਸਾਥੀਓ, ਜਿਹੜਾ ਆਇਆ ਇਸ ਸਮੇਂ ਇਹ ਤੂੜੀ ਵਾਲਾ ਜਿਹੜਾ ਆਪਾਂ ਰੀਪਰ ਦੇ ਵਿੱਚ ਮੋਕਰਾ ਪਾਉਣੇ ਹੁੰਦੇ ਆ, ਉਹ ਹੈਗਾ। ਤਾਂ ਇੱਥੋਂ ਉਹ ਵੱਡਾ ਸਮਾਨ ਵੀ ਮਿਲੂਗਾ ਜਦੋਂ ਟਰਾਲੀਆਂ ਦਾ ਉੱਪਰਲਾ ਸਮਾਨ ਮਿਲਿਆ, ਜਿੱਥੋਂ ਕਿ ਟਰਾਲੀਆਂ ਦੇ ਰਿਮ,
ਇਹ ਦਬਣਾ ਇੰਨਾ ਹੀ ਬਹੁਤ ਆ ਸਾਡਾ।
ਟਾਇਰ ਤੇ ਹੋਰ ਡਈਆਂ ਸਾਰਾ ਸਮਾਨ। ਪੱਪੂ ਪੰਕਜ ਜਿਹੜਾ ਇੱਥੋਂ ਦਾ ਨਗਰ ਕੌਂਸਲ ਦੀ ਪ੍ਰਧਾਨ ਆ, ਉਹਦੇ ਹਸਬੈਂਡ ਦੀ ਜਿਹੜੀ ਸੀ ਉਹ ਪੰਕਜ ਪੱਪੂ ਦੀ, ਤਾਂ ਉਹ ਵਰਕਸ਼ਾਪ ਚੋਂ ਸਮਾਨ ਜਿਹੜਾ ਮਿਲਿਆ ਸੀਗਾ ਉਸ ਸਮੇਂ ਤੇ, ਉਹ ਬਚਦਾ ਸਮਾਨ ਜਿਹੜਾ ਉਹਨਾਂ ਨੇ ਵੀ ਇਨਵੈਸਟੀਗੇਸ਼ਨ 'ਚ ਪੈ ਨਾ ਜਾਵੇ, ਇੱਥੇ ਜਿਹੜਾ ਸਰਕਾਰੀ ਜਗ੍ਹਾ 'ਚ ਨੱਪਿਆ ਹੋਇਆ ਉਹਦੀ ਬਰਾਮਦਗੀ ਹੋਈ ਹੈ। ਇਸ 'ਚ ਦੇਖਦੇ ਹਾਂ ਹੁਣ ਕਿੰਨੇ ਹੋਰ ਅਧਿਕਾਰੀ ਜਿਹੜੇ ਨੇ ਜਾਂ ਐਮਸੀ ਨੇ ਜਾਂ ਅਧਿਕਾਰੀ ਨੇ, ਉਹ ਕਿੰਨੇ ਹੋਰ ਸ਼ਾਮਲ ਨੇ, ਇਨਵੈਸਟੀਗੇਸ਼ਨ ਦਾ ਪਾਰਟ ਹੈ, ਜਿਨ੍ਹਾਂ ਨੂੰ ਸਰਕਾਰ ਲਗਾਤਾਰ ਦਬਾ ਰਹੀ ਹੈ ਇਹ ਮਸਲੇ ਨੂੰ। ਹੁਣ ਵੀ ਇਹ ਰਾਤ ਦੇ ਸਾਡੇ ਸਾਥੀ ਕੱਲ੍ਹ ਦੇ ਇਸ ਜਗ੍ਹਾ ਤੇ ਬਾਈ ਗਮਦੂਰ ਹੁਰੀ, ਬਾਈ ਚਮਕੌਰ ਬਲਾਕ ਪ੍ਰਧਾਨ ਨਾਭਾ ਤੇ ਜਨਰਲ ਸਕੱਤਰ।
ਵਧਾਈਆਂ ਹੋ ਗਈਆਂ, ਵਧਾਈਆਂ ਬਾਈ।
ਬਾਈ ਕੀ ਕਹਿਣਾ ਚਾਹੋਗੇ ਜਿਹੜਾ ਆਹ ਸਮਾਨ ਮਿਲਿਆ ਹੈ?
ਬਾਈ ਇਹ ਝਾੜੂ ਵਾਲੀ ਪਾਰਟੀ ਦੀ ਕਰਤੂਤ ਦੇਖੋ। ਬੰਦੇ ਦੱਬਦੇ ਦੇਖੀ ਆਪਾਂ ਦੁਨੀਆ ਦੇ ਵਿੱਚ, ਬੰਦੇ ਮਾਰ ਕੇ ਦੱਬੇ ਜਾਂਦੇ ਆ, ਪਰ ਸਾਡਾ ਸਮਾਨ ਚੋਰੀ ਕਰਕੇ ਬਾਈ ਉਹਨੂੰ ਖੁਰਦ-ਬੁਰਦ ਕਰਨ ਵਾਸਤੇ ਇਸ ਜਗ੍ਹਾ ਤੇ ਦਫਨ ਕੀਤਾ ਗਿਆ ਬਾਈ।
ਹੂੰ ਹੂੰ ਬਿਲਕੁਲ
ਦੇਖੋ ਘਿਨਾਉਣੀ ਹਰਕਤ ਇੱਥੇ ਦੇ। ਅਸੀਂ ਤਾਂ ਇਹ ਕਹਿ ਸਕਦੇ ਆ ਜਿਹੜਾ ਗੁੰਡਾ ਗੁੰਡਾ ਰਾਜਾ ਬਾਈ, ਉਹ ਉਹ ਉਹਦਾ ਚਿਹਰਾ ਨੰਗਾ ਹੋ ਰਿਹਾ ਬਾਈ ਅੱਜ।
ਬਾਈ ਇਹ ਸਰਕਾਰਾਂ ਦਾ ਫਰਜ਼ ਹੁੰਦਾ ਛੋਟੇ ਚੋਰਾਂ ਨੂੰ ਫੜਨਾ, ਪਰ ਜਦੋਂ ਸਰਕਾਰ ਇਹ ਚੋਰ ਕਰਨ ਕਰਨ ਲੱਗ ਜਾਵੇ ਚੋਰੀਆਂ, ਜਿਵੇਂ ਕਹਿੰਦੇ ਨੇ ਖੇਤ ਦੀ ਬਾੜੇ ਖੇਤ ਨੂੰ ਖਾਣ ਲੱਗ ਜੇ, ਫਿਰ ਬਣੂਗਾ ਕੀ ਇਹ ਲੋਕਾਂ ਦਾ?
ਬਿਲਕੁਲ ਬਿਲਕੁਲ।
ਸਾਡੇ ਖੇਤਾਂ 'ਚ ਰਹੂਗਾ ਕੀ? ਸੋ ਇਹ ਖੇਤ ਜਿਹੜੀ ਬਾੜ ਲਾਈ ਤੀ ਅਸੀਂ ਪੂਰੇ ਪੰਜਾਬ ਨੂੰ ਕੀ ਬਚਾਊਗੀ? ਆਹ ਦੇਖੋ ਧਰਤੀ ਦੇ ਵਿੱਚ ਸਾਡਾ ਸਮਾਨ ਦੱਬਿਆ ਸ਼ੰਭੂ ਮੋਰਚੇ ਤੋਂ ਲਿਆ ਕੇ ਖੁਰਦ-ਬੁਰਦ ਕਰੀਆਂ ਟਰਾਲੀਆਂ। ਸੋ ਇੱਥੋਂ ਦੇ ਵਿਧਾਇਕ ਨੇ, ਇੱਥੋਂ ਦੀ ਸਰਕਾਰ ਨੇ, ਉਹ ਮਿਲੀ ਭੁਗਤ ਨਾਲ ਹੋਇਆ ਇਹ ਸਾਰਾ ਕੁਛ। ਆਹ ਸਾਡਾ ਟਰਾਲੀਆਂ ਸਮਾਨ ਨਿਕਲ ਰਿਹਾ। ਜਿਹੜਾ ਕਹਿੰਦਾ ਸੀ ਮੈਂ ਖਰੀਦ ਕੇ ਲਿਆਂਦੇ ਨੇ ਟਾਇਰ, ਆਹ ਦੇਖੋ ਮਾਲ ਖਰੀਦਿਆ ਹੋਇਆ ਧਰਤੀ ਦੇ ਵਿੱਚ ਦੱਬਿਆ ਹੋਇਆ ਸੀ, ਧਰਤੀ ਦੇ ਵਿੱਚੋਂ ਨਿਕਲ ਰਿਹਾ ਇਹ।
ਸਾਥੀਓ, ਇਹ ਸਾਡੀ ਜਥੇਬੰਦੀ ਦੇ ਯੋਧੇ ਚਮਕੌਰ ਸਿੰਘ ਘਨੂੜਕੀ, ਸਾਡੇ ਬਲਾਕ ਨਾਭਾ ਦੇ ਜਨਰਲ ਸਕੱਤਰ, ਜਿਨ੍ਹਾਂ ਨੇ ਇਸ ਮਸਲੇ ਤੇ ਪਹਿਲਾਂ ਵੀ ਜਦੋਂ ਧਰਨਾ ਲੱਗਿਆ ਸੀ ਡੀਐਸਪੀ ਸਾਹਿਬ ਨਾਲ ਬਾਈ ਦੀ ਜਿਹੜੀ ਝੜਪ, ਉੱਥੇ ਉਹ ਗੱਡੀ ਚੜ੍ਹਦੇ ਸੀ, ਉਸ ਸਮੇਂ ਬਾਈ ਹੋਰੀ ਅੜੇ ਸੀ। ਤਾਂ ਅੱਜ ਵੀ ਇਸ ਜਗ੍ਹਾ ਤੇ ਆਪਣੇ ਇਨਸਾਫ ਲਈ, ਆਪਣੇ ਹੱਕਾਂ ਲਈ, ਆਪਣਾ ਕਿਸਾਨ ਭਰਾਵਾਂ ਦਾ ਚੋਰੀ ਹੋਇਆ ਜਿਹੜਾ ਸਮਾਨ ਹੈ ਸ਼ੰਭੂ ਮੋਰਚੇ ਤੋਂ, ਜਦੋਂ ਆਪਾਂ ਹੱਕਾਂ ਦੀ ਲੜਾਈ ਲੜਨ ਵਾਸਤੇ ਗਏ ਸੀ, ਜੋ ਕਿ ਆਪਾਂ ਕੇਂਦਰ ਸਰਕਾਰ ਖਿਲਾਫ ਲੜੀ ਸੀ, ਤਾਂ ਬਦਲਾਅ ਨਾਂ ਤੇ ਜਿਹੜੀ ਲੋਕ ਹਿਤੈਸ਼ੀ ਸਰਕਾਰ ਆਪਣੇ ਆਪ ਨੂੰ ਇਹ ਬਸੰਤੀ ਪੱਗਾਂ ਬੰਨ੍ਹ ਕੇ ਇਨਕਲਾਬੀ ਬਣਦੇ ਸੀ, ਤਾਂ ਉਹ ਆ ਇਨਕਲਾਬੀਆਂ ਦੀ ਕਰਤੂਤ ਜਿਹੜੀ ਆ ਸਾਥੀਓ, ਉਹ ਅੱਜ ਸਾਹਮਣੇ ਹੈ।
ਇਹ ਸਾਰਾ ਜੱਗ ਦੇਖੂਗਾ ਇਸ ਗੱਲ ਨੂੰ। ਤਾਂ ਇੱਥੇ ਇਹ ਪਤਾ ਲੱਗਿਆ ਹੈਗਾ ਕਿ ਕਿੰਨੇ ਕੁ ਇਹ ਲੋਕਾਂ ਦੇ ਹਿਤੈਸ਼ੀ ਨੇ। ਜੇਕਰ ਸਮਾਨ ਕਿਸੇ ਮਜਬੂਰੀ ਵਾਸ ਸਰਕਾਰ ਨੇ ਇੱਥੇ ਮੰਗਾ ਲਿਆ ਸੀ ਤਾਂ ਇਹਨਾਂ ਦੀ ਜ਼ਿੰਮੇਵਾਰੀ ਬਣਦੀ ਸੀ ਕਿ ਉਹ ਟਰਾਲੀਆਂ ਲੋਕਾਂ ਨੂੰ ਇਹ ਬੁਲਾ ਬੁਲਾ ਕੇ ਇੱਥੇ ਖੜਾਉਂਦੇ, ਵੀਡੀਓ ਪਾਉਂਦੇ, ਬੁਲਾ ਕੇ ਉਹਨਾਂ ਨੂੰ ਸਪੁਰਦ ਕਰਾਉਂਦੇ। ਪਰ ਇਹਨਾਂ ਦੀਆਂ ਮਾੜੀਆਂ ਨੀਤੀਆਂ, ਘਟੀਆ ਸੋਚ, ਜਿਹੜੇ ਆਪਣੇ ਆਪ ਨੂੰ ਇਨਕਲਾਬੀ ਤੇ ਪੰਜਾਬ ਨੂੰ ਕਹਿੰਦੇ ਸੀ ਕਿ ਅਸੀਂ ਬਦਲ ਦਾਂਗੇ, ਲੋਕਾਂ ਦੀ ਸਰਕਾਰ ਕਹਾਉਂਦੇ ਸੀ ਆਪਣੇ ਆਪ ਨੂੰ, ਤਾਂ ਉਹਦਾ ਜਿਹੜਾ ਚਿਹਰਾ ਅੱਜ ਨੰਗਾ ਹੋਇਆ ਵੀਰੋ। ਤਾਂ ਆ ਇੱਥੋਂ ਬਿਲਕੁਲ ਇਹਨਾਂ ਦੀਆਂ ਜਿਹੜੀਆਂ ਕੀਤੀਆਂ ਆਪਾਂ ਕਰਤੂਤਾਂ ਉਹ ਦੇਖ ਰਹੇ ਹਾਂ ਤੇ ਇਹ ਕਿਸ ਇਨਸਾਫ ਵਾਸਤੇ ਅਸੀਂ ਇਸ ਵਾਸਤੇ ਲੜ ਰਹੇ ਹਾਂ। ਤਾਂ ਸਰਕਾਰਾਂ ਉੱਥੇ ਕੀ ਕਰਦੀਆਂ ਨੇ, ਪ੍ਰਸ਼ਾਸਨ ਕੀ ਕਰਦਾ, ਜਿੱਥੇ ਕਿ ਮੋਰਚਾ ਲਾ ਕੇ ਸਾਨੂੰ ਇਹ ਜਗ੍ਹਾ ਪਟਾਉਣੀ ਪਈ ਆ। ਕੱਲ ਇਹਨਾਂ ਨੇ ਇਹ ਜਗ੍ਹਾ ਨਹੀਂ ਸੀ ਪੱਟੀ। ਤਾਂ ਵੀਡੀਓ ਸਾਥੀਓ ਲੰਬੀ ਹੋ ਜਾਣੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।